ਤਾਂ ਤਸਵੀਰਾਂ Ajnala ਸ਼ਹਿਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈ Ajnala ਸ਼ਹਿਰ ਦੇ ਸੱਗੀ ਨਾਲੇ ਤੋਂ ਅਗਲੇ ਪਾਸੇ ਕ੍ਰਾਸ ਕਰ ਚੁੱਕਾ ਹੈ ਔਰ ਇਹ ਜਿਹੜੀ ਸੜਕ ਗੱਗੋਮਾਹਲ ਜਿਹੜੀ ਹੈ ਅਗਲੇ ਪਾਸੇ ਰਮਦਾਸ ਨੂੰ ਜਾਂਦੀ ਹੈ, ਪੂਰੀ ਤਰ੍ਹਾਂ ਪਾਣੀ। ਹਾਲਾਂਕਿ ਕੱਲ ਅਸੀਂ ਇਸ ਪਾਸੇ ਜਿਹੜਾ ਗਏ ਸੀ ਤਾਂ ਸੜਕ ਦੇ ਉੱਤੇ ਅਸੀਂ ਆਰਾਮ ਨਾਲ ਗੱਡੀਆਂ ਜਾ ਸਕਦੀਆਂ ਸੀ, ਪਰ ਹੁਣ ਵਹੀਕਲ ਜਿਹੜੇ ਨੇ ਇਸ ਪਾਸੇ ਨਹੀਂ ਜਾ ਰਹੇ ਔਰ ਪਾਣੀ ਦਾ ਲੈਵਲ ਜਿਹੜਾ ਇਸ ਪਾਸੇ ਵੀ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਰਹੇ ਨੇ ਔਰ ਸਮਾਜ ਸੇਵਾ ਜਿਹੜੀ ਹੈ ਕਰ ਰਹੇ ਨੇ। ਗੱਲਬਾਤ ਇਹਨਾਂ ਨਾਲ ਜਾਰੀ ਰੱਖਾਂਗੇ। ਤਾਂ ਸਰ ਇੱਥੇ ਇੱਥੇ ਰੱਖੋ, ਆਰਾਮ ਨਾਲ ਆਰਾਮ ਨਾਲ। ਸਰ ਕੀ ਨਾਮ ਹੈ ਬਾਬਾ ਜੀ, ਕਿੱਥੋਂ ਆਏ ਤੁਸੀਂ, ਕੀ ਨਾਮ ਹੈ?
ਮੇਰਾ ਨਾਮ ਜੀ ਜਸਪਾਲ ਸਿੰਘ ਹੈ ਜੀ।
ਅੱਗੇ ਕਿੱਥੇ ਗਏ ਸੀਗੇ?
ਪਿੰਡ ਅਸੀਂ ਕਮਟਾਲਿਓ ਰਸਤ ਇਕੱਠੀ ਕਰਕੇ ਲਿਆਏ ਹਾਂ ਜੀ।
ਅੱਛਾ, ਜਾ ਕੇ ਠੀਕ ਠਾਕ ਹੈ ਲੋਕ?
ਇੱਧਰ ਸੰਗਤ ਨੂੰ ਪਹੁੰਚਾ ਕੇ ਆਏ ਹਾਂ। ਪਾਣੀ ਬਹੁਤ ਜ਼ਿਆਦਾ। ਇਹ ਸਾਡੇ ਸਾਡੇ ਸੰਤਾਂ ਵੱਲੋਂ ਆਰਡਰ ਸੀ ਵੀ ਤੁਸੀਂ ਲਿਆ ਕੇ ਤੇ ਸੰਗਤ ਨੂੰ ਵਰਤਾਓ ਜੋ ਕੁਝ ਵੀ ਹੈ।
ਠੀਕ, ਅੱਛਾ ਜੀ, ਸੰਗਤ ਠੀਕ ਠਾਕ ਹੈ ਉੱਥੇ?
ਕਿਰਪਾ ਜੀ, ਕਿਰਪਾ ਬਾਬੇ ਦੀ।
ਠੀਕ ਠਾਕ ਹੈ ਜੀ, ਠੀਕ ਠਾਕ।
ਤੇ ਪਾਣੀ ਵੱਧ ਗਿਆ ਲੈਵਲ ਅੱਜ ਵੀ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ।
ਪਾਣੀ ਬਹੁਤ ਹੈ ਗਾੜੀ ਬਹੁਤ। ਹਾਂਜੀ ਹਾਂਜੀ ਹਾਂਜੀ, ਪਾਣੀ ਵਾਧਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਕੁਲਜਿੰਦਰ ਸਿੰਘ ਜੀ।
ਕੁਲਜਿੰਦਰ ਸਿੰਘ ਜੀ, ਕਿਵੇਂ ਦੇ ਹਾਲਾਤ ਨੇ ਤੁਸੀਂ?
ਹਾਲਾਤ ਤੇ ਬਹੁਤ ਮਾੜੇ ਆ, ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਤੇ ਹਾਲਾਤ ਬਹੁਤ ਮਾੜੇ ਨੇ।
ਪਰ ਚਲੋ ਤੁਹਾਡੇ ਲਈ ਵੀ ਬੜੀ ਵੱਡੀ ਗੱਲ ਹੈ ਕਿ ਤੁਸੀਂ ਆਮ ਲੋਕਾਂ ਲਈ ਅੱਗੇ ਆਏ, ਕਿਉਂਕਿ ਅੱਗੇ ਜਾਣਾ ਹੀ ਬੜਾ ਮੁਸ਼ਕਲ ਹੈ, ਪਰ ਆਪਣੀ ਤੁਸੀਂ ਰਿਸਕ ਲਿਆ, ਫਿਰ ਵੀ ਗਏ, ਲੋਕਾਂ ਤੱਕ ਪਹੁੰਚਾਏ ਰਸਦ ਸਾਰੀ।
ਬਾਕੀ ਹਾਂਜੀ, ਪਹੁੰਚਾਏ ਜੀ, ਰਸਦ ਸਾਰੀ ਪਹੁੰਚਾਏ ਆ ਜੀ।
ਤਾਂ ਇਹ ਪੰਜਾਬ ਦੇ ਉਹ ਲੋਕ ਨੇ ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਪਿੱਛੋਂ ਅਗਲੇ ਪਾਸੇ ਜਿਸ ਪਾਸੇ ਪਾਣੀ ਹੈ ਉਸ ਪਾਸੇ ਰਸਦ ਪਹੁੰਚਾ ਕੇ ਆਏ ਨੇ ਔਰ ਲਗਾਤਾਰ ਬਰਸਾਤ ਜਿਹੜੀ ਹੋ ਰਹੀ ਹੈ ਇਸ ਪਾਸੇ। ਅਸੀਂ ਹੋਰ ਸਾਰਿਆਂ ਨਾਲ ਗੱਲਬਾਤ। ਕੀ ਨਾਮ ਹੈ ਜੀ ਤੁਹਾਡਾ ਬਾਬਾ ਜੀ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ ਜੀ, ਤੁਸੀਂ ਕਿਹੜੇ ਪਿੰਡੋਂ ਆਏ ਸੀਗੇ?
ਅਸੀਂ ਤੇ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਭੁੱਚੋ ਸਾਹਿਬ ਵਾਲੇ ਆ,
ਬਾਬਾ ਜੀ, ਠੀਕ ਹੈ ਜੀ। ਤਾਂ
ਉਹਨਾਂ ਵੱਲੋਂ ਲੰਗਰ ਰੋਜ਼ ਭੇਜਿਆ ਜਾਂਦਾ, ਅੱਜ ਵੀ ਜਾ ਰਿਹਾ, ਪਰ ਪਾਣੀ ਬਹੁਤ ਜ਼ਿਆਦਾ ਚੜ ਚੁੱਕਾ।
ਪਾਣੀ ਜ਼ਿਆਦਾ ਚੜ ਗਿਆ।
ਸਾਡਾ ਸਾਡਾ ਇੱਕ ਟਰੈਕਟਰ ਟਰਾਲੀ ਡੁੱਬ ਚੁੱਕਾ ਹੈ, ਬਹੁਤ ਜ਼ਿਆਦਾ ਇੰਨਾ ਪਾਣੀ ਚੜ ਗਿਆ।
ਹਾਂਜੀ, ਓਕੇ
ਅੱਗੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਬੇੜੀਆਂ ਭੇਜੋ, ਬੇੜੀਆਂ ਤੇ ਲੋੜ ਹੈ। ਅੱਗੇ ਲੋਕ ਭੁੱਖੇ ਨੇ, ਕੋਈ ਪ੍ਰਬੰਧ ਨਹੀਂ ਹੈ ਕਿਸੇ ਦਾ, ਪ੍ਰਸ਼ਾਸਨ ਦਾ।
ਫਸਟ ਏਡ ਦਾ ਪ੍ਰਬੰਧ ਨਹੀਂ, ਕੋਈ ਦਵਾਈਆਂ ਦਾ ਪ੍ਰਬੰਧ ਨਹੀਂ ਇੱਥੇ।
ਓਕੇ।
ਹਾਂਜੀ,
ਤੇ ਗੱਡੀਆਂ ਨਹੀਂ ਜਾ ਸਕਦੀਆਂ ਹੁਣ ਅੱਗੇ?
ਕੋਈ ਗੱਡੀ ਟਰਾਲੀ ਨਹੀਂ ਜਾਣੀ।
ਗੱਡੀਆਂ ਨਹੀਂ ਜੀ, ਅਸੀਂ ਸਾਡੇ ਦਸ ਫੁੱਟ ਟਰੈਕਟਰ ਥੱਲੇ ਚੱਲ ਗਏ, ਅਸੀਂ ਡੁੱਬ ਗਏ ਹਾਂ।
ਤਾਂ ਬਿਲਕੁਲ ਤਾਂ ਬਿਲਕੁਲ ਇਹ ਟਰੈਕਟਰ ਟਰਾਲੀਆਂ ਦੇ ਲੋਕ ਪਹੁੰਚ ਰਹੇ ਨੇ।
ਆਰਮੀ ਨੇ ਕੱਢਿਆ ਆਣਗੇ।
ਸਰ ਕੀ ਕਹਿ ਰਹੇ ਸੀਗੇ ਤੁਸੀਂ, ਬੇਨਤੀ ਕੀ ਕਹਿ ਰਹੇ ਹੋ?
ਮੈਂ ਜੀ ਜਿੱਥੋਂ ਪਹਿਲਾਂ ਬੇਦੀ ਛੰਨਾ ਤੋਂ ਜਿੱਥੋਂ ਬੰਨ ਟੁੱਟਾ, ਉੱਥੇ ਅਜੇ ਤੱਕ ਸਮਾਨ ਹੀ ਨਹੀਂ ਤੁਹਾਡਾ ਕਿਸੇ ਦਾ ਪਹੁੰਚਿਆ। ਅਸੀਂ ਪਹਿਲੀ ਟਰਾਲੀ ਛੱਡ ਕੇ ਆਏ ਉੱਥੇ।
ਪਹਿਲੀ ਟਰਾਲੀ ਛੱਡ ਗਿਆ।
ਆ।
ਬਿਲਕੁਲ। ਤਾਂ ਬੇਦੀ ਛੰਨਾ ਤੱਕ ਜਿਹੜੀ, ਕਿਉਂਕਿ ਅਪਰੋਚ ਜਿਹੜੀ ਹੈ ਔਖੀ ਹੈ, ਇਸ ਪਾਸੇ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ। ਜਿਹੜੇ ਨੌਜਵਾਨ ਨੇ ਖੁਦ ਸੱਟ ਵੀ ਲੱਗੀ, ਉਸ ਦੇ ਬਾਵਜੂਦ ਸੇਵਾ ਵੀ ਜਿਹੜੀ ਕਰ ਰਹੇ ਨੇ। ਤਾਂ ਫੌਜ ਦੀਆਂ ਗੱਡੀਆਂ ਵੀ ਇਸ ਪਾਸੋਂ ਤੁਸੀਂ ਦੇਖ ਸਕਦੇ ਇਸ ਇਲਾਕੇ 'ਚ ਮੂਵਮੈਂਟ ਜਿਹੜੀ ਹੋ ਰਹੀ ਹੈ, ਪਰ ਪਾਣੀ ਦਾ ਲੈਵਲ ਜਿਹੜਾ ਹੈ ਉਹ ਬਹੁਤ ਵੱਧ ਚੁੱਕਾ ਹੈ। ਲੋਕ ਸ਼ਹਿਰਾਂ ਤੋਂ ਜਿਸ ਵੀ ਆਪਣੀ ਹਾਲਾਤਾਂ ਦੇ ਵਿੱਚ ਪਹੁੰਚ ਰਹੇ ਨੇ, ਇਸ ਗੱਡੀ ਦੇ ਵਿੱਚ ਦੇਖ ਸਕਦੇ ਹੋ ਆਪਣੀ ਰਸਦ ਲੈ ਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਵੱਖ-ਵੱਖ ਥਾਵਾਂ ਤੋਂ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਅੰਮ੍ਰਿਤਸਰ ਦੀ Ajnala ਦੀਆਂ ਨੇ, ਜਿੱਥੇ Ajnala ਸ਼ਹਿਰ ਦੇ ਵਿੱਚ ਅਸੀਂ ਕਾਫੀ ਇਸ ਤਰ੍ਹਾਂ ਦੀਆਂ ਕਾਰਾਂ ਦੇਖੀਆਂ ਜਿਨ੍ਹਾਂ ਦੇ ਵਿੱਚ ਲੋਕ ਜਿਹੜੇ ਨੇ ਆਪਣੀ ਰਸਦ ਲੈ ਕੇ ਇੱਥੇ ਪਹੁੰਚੇ ਨੇ। ਇਸ ਪਾਸੇ ਪਾਣੀ ਜਿਹੜਾ ਹੈ ਉਹ ਵੀ ਪਹੁੰਚਿਆ ਹੈ, ਪਾਣੀ ਕਾਫੀ ਵੱਧਦਾ ਜਾ ਰਿਹਾ ਹੈ, ਪਰ ਲੋਕ ਜਿਹੜੇ ਨੇ ਜਿੰਨੇ ਜੋਗੇ ਵੀ ਨੇ, ਕਿਉਂਕਿ ਬਹੁਤ ਸਾਰੀਆਂ ਕਾਰਾਂ ਪਿੱਛੇ ਵੀ ਰੁਕੀਆਂ ਸੀ। ਚੱਲਦੇ ਚੱਲਦੇ ਗੱਲ ਵੀ ਕਰ ਰਹੇ ਨੇ। ਸਰ ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਸਿੰਘ ਜੋੜਾ ਜੀ ਮੇਰਾ ਨਾਂ ਆ।
ਜੋੜਾ ਸਾਹਿਬ। ਹਾਂਜੀ ਜੋੜਾ ਸਾਹਿਬ, ਇੱਕ ਤੁਸੀਂ ਰਸਦ ਉਹਨਾਂ ਲੋਕਾਂ ਲਈ ਲੈ ਕੇ ਪਹੁੰਚੇ ਨੇ, ਕੀ ਕੀ ਲੈ ਕੇ ਆਏ?
ਜੀ ਜੀ ਜਿਹੜੀ ਇਹ ਤਰਾਸਦੀ ਪੰਜਾਬ ਦੇ ਵਿੱਚ ਆਪਣੇ ਖਾਸ ਕਰਕੇ ਅੰਮ੍ਰਿਤਸਰ ਅੰਮ੍ਰਿਤਸਰ ਦੇ ਵਿੱਚ ਆਈ ਆ, ਉਹਦੇ ਵਾਸਤੇ ਅਸੀਂ ਜਿਹੜੀ ਜਿਹੜਾ ਰਸਦ ਲੈ ਕੇ ਆਏ ਆ, ਜਿਹੜਾ ਜਿਹਦੀ ਅਗਵਾਈ ਸਾਡੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਨਾਲ ਅਸੀਂ ਇਹ ਕਰਨ ਆਏ ਆ।
ਮੇਰੇ ਕੋਲ ਹੀ ਸ਼ਾਰਟ ਗੱਡੀ ਬਣਾ ਲਓ।
ਇਹੀ trade wing Punjab Aam Aadmi Party trade wing ਦੀ ਟੀਮ ਆ ਸਾਡੀ।
ਸਰ, ਇਹ ਦੱਸੋ ਲੈ ਕੇ ਕੀ ਕੀ ਆਏ ਜੇ? ਆਟਾ ਦੇ
ਇਹਦੇ ਵਿੱਚ ਆਟਾ ਆ, ਆਪਣੇ ਕੋਲ ਅ, ਅਮੁੱਲ ਦਾ ਸੁੱਕਾ ਦੁੱਧ ਆ ਤੇ ਅ, ਰਸ ਨੇ, ਬੰਦ ਨੇ ਤੇ ਪਾਣੀ ਦੀਆਂ ਬੋਤਲਾਂ ਨੇ। ਇਹ ਸਾਰੀਆਂ ਆਈਟਮਾਂ ਜਿਹੜੀਆਂ ਅਸੀਂ ਲੈ ਕੇ ਆਏ ਆ।
ਓਕੇ।
ਤੇ।
ਤਾਂ ਬਿਲਕੁਲ ਬਿਲਕੁਲ ਜਿਹੜਾ ਪਾਣੀ ਦਾ ਵੱਧ ਰਿਹਾ ਹੈ ਲੈਵਲ, ਉਸ ਦੇ ਬਾਵਜੂਦ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਐਡਵੋਕੇਟ ਰਮਨ ਜੀ।
ਐਡਵੋਕੇਟ ਸਾਹਿਬ, ਤੁਸੀਂ ਵੀ ਅੱਜ ਇੱਥੇ ਪਹੁੰਚੇ ਜੇ, ਕਿਉਂਕਿ ਪਿੰਡਾਂ ਦੇ ਲੋਕਾਂ ਕੋਲ ਟਰਾਲੀਆਂ ਹੁੰਦੀਆਂ, ਸ਼ਹਿਰ ਦੇ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ 'ਚ ਲੈ ਕੇ ਆ ਰਹੇ ਨੇ।
ਸਰ, ਸਾਡੇ ਕੋਲ ਜਿਹੜੀ ਗੱਡੀ ਸੀ, ਅਸੀਂ ਪੂਰੀ ਗੱਡੀ ਭਰ ਕੇ ਅੱਜ ਆਪਣੇ ਭਰਾਵਾਂ ਵਾਸਤੇ, ਭੈਣਾਂ ਵਾਸਤੇ, ਮਾਵਾਂ ਵਾਸਤੇ, ਬੱਚਿਆਂ ਵਾਸਤੇ ਜੋ ਬਣ ਸਕਦਾ ਸੀ ਅਸੀਂ ਘਰੋਂ ਲੈ ਕੇ ਆਏ ਹਾਂ ਔਰ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਰੈਗੂਲਰ ਕੱਲ੍ਹ ਵੀ ਆਏ ਸੀ, ਅੱਜ ਵੀ ਆ ਰਹੇ ਔਰ ਅੱਗੋਂ ਵੀ ਆਉਂਦੇ ਰਵਾਂਗੇ, ਜੋ ਵੱਧ ਤੋਂ ਵੱਧ ਸੇਵਾ ਹੋ ਸਕੇਗੀ।
ਬਿਲਕੁਲ, ਤਾਂ ਇਹੋ ਪੰਜਾਬੀਅਤ ਦੀ ਖਾਸੀਅਤ ਹੈ। ਤਾਂ ਸਰ
ਸਮਾਨ ਅਸੀਂ ਉੱਥੋਂ ਆਏ ਆ, ਮੈਂ ਨੌ ਵਜੇ ਦਾ ਤੁਰਿਆ ਇੱਥੋਂ, ਮੈਨੂੰ ਡੇਢ ਵੱਜ ਗਿਆ ਜੀ, ਡੇਢ ਵੱਜ ਗਿਆ।
ਜੀ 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 ਜੀ
ਬੇਦੀ ਛੰਨਾ ਕੋਟ ਰਜਾਦਾ ਲਾਗੇ ਸਮਾਨ ਭੇਜੋ ਜਿੱਥੋਂ ਸਭ ਤੋਂ ਜ਼ਿਆਦਾ।
ਕਿਹੜੇ ਤੁਸੀਂ ਕਿਹੜੇ ਪਿੰਡੋਂ ਆਏ ਸੀਗੇ?
ਅਸੀਂ ਗਮਟਾਲੇ ਪਿੰਡ ਤੋਂ ਆਏ ਆ।
ਓਕੇ
ਸਾਨੂੰ ਹੋਲੀ ਹਾਰਟ ਸਕੂਲ ਵਾਲਿਆਂ ਨੇ ਵੀ ਬੜਾ ਰਾਸ਼ਨ ਦਿੱਤਾ, ਅਸੀਂ ਉਹ ਵੀ ਸਾਰਾ ਉੱਥੇ
ਜੀ। ਗੱਲ ਇਹ ਆ ਕਿ ਉਦੋਂ ਤੱਕ ਪਹੁੰਚਣਾ ਚਾਹੀਦਾ, ਬੇਦੀ ਛੰਨਾ ਤੱਕ ਪਹੁੰਚਣਾ ਚਾਹੀਦਾ।
ਬੇਦੀ ਛੰਨਾ ਤੱਕ ਪਹੁੰਚੇ।
ਤਾਂ ਇਸ ਪਾਸੇ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰਸਤਾ ਹੈ ਅਗਲੇ ਪਾਸੇ ਜੋ ਜਾਂਦਾ, ਇਹ ਤੋਂ ਤੁਸੀਂ ਦੇਖ ਸਕਦੇ ਹੋ ਫੌਜ ਦੇ ਟਰੱਕ ਜਿਹੜੇ ਨੇ ਉਹ ਲਗਾਤਾਰ ਅੱਗੇ ਵਧ ਰਹੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲਗਾਤਾਰ ਤੁਸੀਂ ਕਿ ਜਿਹੜੀਆਂ ਇਹਨਾਂ ਤਸਵੀਰਾਂ ਦੇ ਜ਼ਰੀਏ ਕਿ ਪਾਣੀ ਦਾ ਪੱਧਰ ਕਿਵੇਂ ਵਧ ਰਿਹਾ ਹੈ, ਕਿਉਂਕਿ ਬੀਤੇ ਕੱਲ ਇਸ ਜਗ੍ਹਾ ਦੇ ਉੱਤੋਂ ਵਹੀਕਲ ਜਿਹੜੇ ਸੀਗੇ ਉਹ ਅੱਗੇ ਮੂਵ ਕਰ ਪਾ ਰਹੇ ਸੀ। ਅਸੀਂ ਵੀ ਬੀਤੇ ਕੱਲ ਇੱਥੋਂ ਅਗਲੇ ਪਾਸੇ ਜਾਣ ਗਏ ਸੀਗੇ, ਸ਼ੂਟ ਕਰਕੇ ਅੱਗੇ ਦਰਸ਼ਕਾਂ ਤੱਕ ਆਪ Dainik Savera ਦੀ ਰਿਪੋਰਟ ਸੀ ਪਹੁੰਚਾ ਕੇ ਆਏ। ਪਰ ਅੱਜ ਇਸ ਜਗ੍ਹਾ ਦੇ ਉੱਤੇ ਕਿਉਂਕਿ ਟਰੈਕਟਰ ਵੀ ਅਗਲੇ ਪਾਸੇ, ਜੋ ਜਾਣਕਾਰੀ ਮਿਲੀ ਹੈ, ਟਰੈਕਟਰ ਵੀ ਅਗਲੇ ਪਾਸੇ ਜਿਹੜਾ ਸੀ ਪਾਣੀ ਦੇ ਵਿੱਚ ਡੁੱਬ ਗਿਆ ਹੈ। ਤਾਂ ਇਹ ਤੋਂ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ, ਕਿਉਂਕਿ ਅੱਜ ਬਾਰਿਸ਼ ਹੋਈ ਹੈ, ਪਹਿਲਾਂ ਉਮੀਦ ਇਹ ਕੀਤੀ ਜਾ ਰਹੀ ਸੀ ਕਿ ਬਾਰਿਸ਼ ਪਾਣੀ ਦਾ ਲੈਵਲ ਘਟੇਗਾ, ਪਰ ਅੱਜ ਬਾਰਿਸ਼ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਲੈਵਲ ਹੈ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਗਿਆ ਹੈ। ਔਰ ਲਗਾਤਾਰ ਬੱਦਲ ਜਿਹੜੇ ਘੁਲੇ ਹੋਏ ਨੇ, ਜਿਵੇਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਕਿ ਪਾਣੀ ਦੀ ਜਿਹੜੀ ਹੈ ਲਗਾਤਾਰ ਮਾਰ ਵੱਧ ਸਕਦੀ ਹੈ, ਤਾਂ ਉਸੇ ਤਹਿਤ ਹੀ ਬਾਰਿਸ਼ ਜਿਹੜੀ ਇੱਥੇ ਹੋ ਰਹੀ ਹੈ। ਤੇ ਪਰ ਲੋਕ ਜਿਹੜੇ ਨੇ, ਸਮਾਜ ਸੇਵੀ ਜਥੇਬੰਦੀਆਂ, ਪਿੰਡਾਂ ਦੇ ਲੋਕ ਆਪਣੇ ਪੱਧਰ ਦੇ ਉੱਤੇ ਪ੍ਰਸ਼ਾਸਨ ਦੇ ਦਾਅਵੇ ਕਰ ਰਹੇ, ਆਪਣੇ ਪੱਧਰ ਤੇ ਲੱਗੇ ਹੋਏ ਨੇ, ਪਰ ਪਿੰਡਾਂ ਦੇ ਲੋਕਾਂ ਨੇ ਆਪਣੇ ਜਿਹੜੇ ਕਿਉਂਕਿ ਭੈਣ ਭਰਾ ਉਹਨਾਂ ਦੇ ਹੀ ਨੇ ਇਸ ਮਾਝੇ ਦੇ ਵਿੱਚ, ਨਾਲ ਦੇ ਪਿੰਡਾਂ ਦੇ ਲੋਕ ਜਿੰਨੇ ਵੀ ਨੇ ਆਪਣੀਆਂ ਟਰਾਲੀਆਂ ਦੇ ਵਿੱਚ ਰਸਦ ਲੈ ਕੇ ਇੱਥੇ ਪਹੁੰਚ ਰਹੇ ਨੇ, ਉਹਨਾਂ ਤੱਕ ਪਹੁੰਚਾਈ ਹੈ। ਔਰ ਜੋ ਜਾਣਕਾਰੀ ਸਾਨੂੰ ਇੱਥੋਂ ਦਿੱਤੀ ਹੈ ਕਿ ਪਹਿਲੀ ਟਰਾਲੀ ਬੇਦੀ ਛੰਨਾ ਤੱਕ ਜਿਹੜੀ ਪਹੁੰਚੀ ਹੈ, ਬਹੁਤ ਮੁਸ਼ਕਲ ਹਾਲਾਤ ਨੇ, ਪਰ ਉਸ ਬਾਵਜੂਦ ਵੀ ਇਹ ਲੋਕ ਜਿਹੜੇ ਨੇ ਇਸ ਪਾਸੇ ਟਰਾਲੀਆਂ ਤੇ ਪਹੁੰਚ ਰਹੇ ਨੇ। ਪਾਣੀ ਦਾ ਪੱਧਰ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿਸ ਲੈਵਲ ਤੱਕ ਪਾਣੀ ਦਾ ਜਿਹੜਾ ਲੈਵਲ ਹੈ। ਤੇ ਲਗਾਤਾਰ Dainik Savera ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਤੱਕ ਇਹ ਪਲ ਪਲ ਦੀ ਰਿਪੋਰਟ ਅਜਨਾਲੇ ਦੀ ਪਹੁੰਚਾ ਰਹੇ ਹਾਂ। ਅਜਨਾਲੇ ਸ਼ਹਿਰ ਦੇ ਵਿੱਚ ਪਾਣੀ ਦੀ ਮਾਰ ਕੱਲ ਸਵੇਰੇ ਪਹੁੰਚੀ ਸੀ, ਕੱਲ ਪਹਿਲਾ ਦਿਨ ਸੀ ਜਦੋਂ ਅਜਨਾਲੇ ਦੇ ਵਿੱਚ ਪਾਣੀ ਜਿਹੜਾ ਇੱਥੋਂ ਤੱਕ ਪਹੁੰਚਿਆ। ਤੇ ਹੁਣ ਇਹ ਜਿਹੜੀ ਪਾਣੀ ਜਿਹੜਾ ਇਸੇ ਤਰ੍ਹਾਂ ਜੇਕਰ ਬਰਸਾਤ ਹੁੰਦੀ ਰਹੀ ਤਾਂ ਹਾਲਾਤ ਹੋਰ ਗੰਭੀਰ ਹੋ ਸਕਦੇ ਨੇ। ਸੱਕੀ ਨਾਲੇ ਤੋਂ ਅਗਲੇ ਪਾਸੇ ਜਿਹੜਾ ਪਾਣੀ ਹੈ, ਕਿਉਂਕਿ Ajnala ਸ਼ਹਿਰ ਦੇ ਵਿੱਚ ਅੱਜ ਦੁਕਾਨਾਂ ਵੀ ਜਿਹੜੀਆਂ ਨੇ ਉਹ ਬੰਦ ਨੇ। ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ ਤੱਕ ਪਾਣੀ ਜਿਹੜਾ ਪਹੁੰਚ ਚੁੱਕਾ ਹੈ, ਪਿਛਲੇ ਪਾਸੇ ਤੱਕ ਪਾਣੀ ਹੈ ਤੇ ਲੋਕ ਜਿਹੜੇ ਨੇ ਇੱਥੇ ਜਿਹੜੇ ਆਪਣੀ Ajnala ਦੇ ਬਾਜ਼ਾਰ ਵੀ ਜਿਹੜੇ ਸੀ ਕਾਫੀ ਅੱਜ ਬੰਦ ਦਿਖਾਈ ਦਿੱਤੇ ਸੀ। ਤਾਂ ਫੌਜ ਦੀਆਂ ਟੀਮਾਂ, ਐਨਡੀਆਰਐਫ ਦੀਆਂ ਟੀਮਾਂ, ਜ਼ਿਲ੍ਹਾ ਪ੍ਰਸ਼ਾਸਨ, ਇਹ ਸਭ ਇੱਥੇ ਆਪਣੇ ਆਪਣੇ ਪੱਧਰ ਤੇ ਉਪਰਾਲੇ ਜਿਹੜੇ ਕਰ ਰਹੇ ਨੇ, ਪਰ ਬਾਰਿਸ਼ ਨੇ ਜਿਹੜਾ ਹੈ ਇਸ ਕੰਮ ਦੇ ਵਿੱਚ ਜ਼ਰੂਰ ਥੋੜਾ ਜਿਹਾ ਵਿਘਨ ਪਾਇਆ ਹੈ ਤੇ ਅਗਲੇ ਸਮੇਂ ਦੇ ਵਿੱਚ ਹੁਣ ਇਹ ਬਾਰਿਸ਼ ਰੁਕਦੀ ਹੈ ਜਾਂ ਨਹੀਂ ਰੁਕਦੀ ਜਾਂ ਸਭ ਦੇ ਵਿਚਾਲੇ ਕਿਵੇਂ ਰੈਸਕਿਊ ਆਪਰੇਸ਼ਨ ਚੱਲਦੇ ਨੇ, Dainik Savera ਦੇ ਜ਼ਰੀਏ ਪਲ ਪਲ ਦੀ ਰਿਪੋਰਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Ajnala, ਅੰਮ੍ਰਿਤਸਰ। ਤਾਂ ਤਸਵੀਰਾਂ Ajnala ਸ਼ਹਿਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਹੈ Ajnala ਸ਼ਹਿਰ ਦੇ ਸੱਕੀ ਨਾਲੇ ਤੋਂ ਅਗਲੇ ਪਾਸੇ ਕ੍ਰਾਸ ਕਰ ਚੁੱਕਾ ਹੈ ਔਰ ਇਹ ਜਿਹੜੀ ਸੜਕ ਗੱਗੋਮਾਹਲ ਜਿਹੜੀ ਹੈ ਅਗਲੇ ਪਾਸੇ ਰਮਦਾਸ ਨੂੰ ਜਾਂਦੀ ਹੈ, ਪੂਰੀ ਤਰ੍ਹਾਂ ਪਾਣੀ। ਹਾਲਾਂਕਿ ਕੱਲ ਅਸੀਂ ਇਸ ਪਾਸੇ ਜਿਹੜਾ ਗਏ ਸੀ ਤਾਂ ਸੜਕ ਦੇ ਉੱਤੇ ਅਸੀਂ ਆਰਾਮ ਨਾਲ ਗੱਡੀਆਂ ਜਾ ਸਕਦੀਆਂ ਸੀ, ਪਰ ਹੁਣ ਵਹੀਕਲ ਜਿਹੜੇ ਨੇ ਇਸ ਪਾਸੇ ਨਹੀਂ ਜਾ ਰਹੇ ਔਰ ਪਾਣੀ ਦਾ ਲੈਵਲ ਜਿਹੜਾ ਇਸ ਪਾਸੇ ਵੀ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਰਹੇ ਨੇ ਔਰ ਸਮਾਜ ਸੇਵਾ ਜਿਹੜੀ ਹੈ ਕਰ ਰਹੇ ਨੇ। ਗੱਲਬਾਤ ਇਹਨਾਂ ਨਾਲ ਜਾਰੀ ਰੱਖਾਂਗੇ। ਤਾਂ ਸਰ ਇਹਦੇ ਇਹਦੇ ਰੱਖੋ ਆਰਾਮ ਨਾਲ, ਆਰਾਮ ਨਾਲ। ਸਰ ਕੀ ਨਾਮ ਹੈ ਬਾਬਾ ਜੀ, ਕਿੱਥੋਂ ਆਏ ਤੁਸੀਂ, ਕੀ ਨਾਮ ਹੈ?
ਮੇਰਾ ਨਾਮ ਜੀ ਜਸਪਾਲ ਸਿੰਘ ਹੈ ਜੀ।
ਅੱਗੇ ਕਿੱਥੇ ਗਏ ਸੀਗੇ?
ਪਿੰਡ ਅਸੀਂ ਕਮਟਾਲਿਓ ਰਸਤ ਇਕੱਠੀ ਕਰਕੇ ਲਿਆਏ ਹਾਂ ਜੀ, ਇੱਧਰ ਸੰਗਤ ਨੂੰ ਪਹੁੰਚਾ ਕੇ ਆਏ ਹਾਂ।
ਅੱਛਾ, ਜਾ ਕੇ ਠੀਕ ਠਾਕ ਹੈ ਲੋਕ?
ਪਾਣੀ ਬਹੁਤ ਜ਼ਿਆਦਾ, ਇਹ ਸਾਡੇ ਸਾਡੇ ਸੰਤਾਂ ਵੱਲੋਂ ਆਰਡਰ ਸੀ ਵੀ ਤੁਸੀਂ ਲਿਆ ਕੇ ਤੇ ਸੰਗਤ ਨੂੰ ਵਰਤਾਓ ਜੋ ਕੁਝ ਵੀ ਹੈ।
ਠੀਕ। ਅੱਛਾ ਜੀ, ਸੰਗਤ ਠੀਕ ਠਾਕ ਹੈ ਉੱਥੇ?
ਕਿਰਪਾ ਜੀ, ਕਿਰਪਾ ਬਾਬੇ ਦੀ।
ਠੀਕ ਠਾਕ ਹੈ ਜੀ, ਠੀਕ ਠਾਕ।
ਪਾਣੀ ਬਹੁਤ ਹੈ ਗਾੜੀ ਬਹੁਤ।
ਪਾਣੀ ਵਧ ਗਿਆ ਲੈਵਲ ਅੱਜ ਵੀ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਪਾਣੀ ਵਾਧਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਕੁਲਜਿੰਦਰ ਸਿੰਘ ਜੀ।
ਕੁਲਜਿੰਦਰ ਸਿੰਘ ਜੀ, ਕਿਵੇਂ ਦੇ ਹਾਲਾਤ ਨੇ ਤੁਸੀਂ?
ਹਾਲਾਤ ਤੇ ਬਹੁਤ ਮਾੜੇ ਆ, ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਤੇ ਹਾਲਾਤ ਬਹੁਤ ਮਾੜੇ ਨੇ।
ਪਰ ਚਲੋ ਤੁਹਾਡੇ ਲਈ ਵੀ ਬੜੀ ਵੱਡੀ ਗੱਲ ਹੈ ਕਿ ਤੁਸੀਂ ਆਮ ਲੋਕਾਂ ਲਈ ਅੱਗੇ ਆਏ, ਕਿਉਂਕਿ ਅੱਗੇ ਜਾਣਾ ਹੀ ਬੜਾ ਮੁਸ਼ਕਲ ਹੈ, ਪਰ ਆਪਣੀ ਤੁਸੀਂ ਰਿਸਕ ਲਿਆ, ਫਿਰ ਵੀ ਗਏ, ਲੋਕਾਂ ਤੱਕ ਪਹੁੰਚਾਏ ਰਸਦ ਸਾਰੀ।
ਬਾਕੀ ਹਾਂਜੀ, ਪਹੁੰਚਾਏ ਜੀ, ਰਸਤ ਸਾਰੀ ਪਹੁੰਚਾਏ ਆ ਜੀ।
ਤਾਂ ਇਹ ਪੰਜਾਬ ਦੇ ਉਹ ਲੋਕ ਨੇ ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਪਿੱਛੋਂ ਅਗਲੇ ਪਾਸੇ ਜਿਸ ਪਾਸੇ ਪਾਣੀ ਹੈ ਉਸ ਪਾਸੇ ਰਸਦ ਪਹੁੰਚਾ ਕੇ ਆਏ ਨੇ ਔਰ ਲਗਾਤਾਰ ਬਰਸਾਤ ਜਿਹੜੀ ਹੋ ਰਹੀ ਹੈ ਇਸ ਪਾਸੇ। ਅਸੀਂ ਹੋਰ ਸਾਰਿਆਂ ਨਾਲ ਗੱਲਬਾਤ। ਕੀ ਨਾਮ ਹੈ ਜੀ ਤੁਹਾਡਾ ਬਾਬਾ ਜੀ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ ਜੀ, ਤੁਸੀਂ ਕਿਹੜੇ ਪਿੰਡੋਂ ਆਏ ਸੀਗੇ?
ਅਸੀਂ ਤੇ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਭੁੱਚੋ ਸਾਹਿਬ ਵਾਲੇ ਆ,
ਬਾਬਾ ਜੀ, ਠੀਕ ਹੈ ਜੀ। ਤਾਂ
ਉਹਨਾਂ ਵੱਲੋਂ ਲੰਗਰ ਰੋਜ਼ ਭੇਜਿਆ ਜਾਂਦਾ, ਅੱਜ ਵੀ ਜਾ ਰਿਹਾ, ਪਰ ਪਾਣੀ ਬਹੁਤ ਜ਼ਿਆਦਾ ਚੜ ਚੁੱਕਾ।
ਪਾਣੀ ਜ਼ਿਆਦਾ ਚੜ ਗਿਆ।
ਸਾਡਾ ਸਾਡਾ ਇੱਕ ਟਰੈਕਟਰ ਟਰਾਲੀ ਡੁੱਬ ਚੁੱਕਾ ਹੈ, ਬਹੁਤ ਜ਼ਿਆਦਾ ਇੰਨਾ ਪਾਣੀ ਚੜ ਗਿਆ।
ਹਾਂਜੀ ਹਾਂਜੀ, ਓਕੇ
ਅੱਗੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਬੇੜੀਆਂ ਭੇਜੋ, ਬੇੜੀਆਂ ਤੇ ਲੋੜ ਹੈ। ਅੱਗੇ ਲੋਕ ਭੁੱਖੇ ਨੇ, ਕੋਈ ਪ੍ਰਬੰਧ ਨਹੀਂ ਹੈ ਕਿਸੇ ਦਾ, ਪ੍ਰਸ਼ਾਸਨ ਦਾ,
ਫਸਟ ਏਡ ਦਾ ਪ੍ਰਬੰਧ ਨਹੀਂ, ਕੋਈ ਦਵਾਈਆਂ ਦਾ ਪ੍ਰਬੰਧ ਨਹੀਂ ਇੱਥੇ।
ਓਕੇ।
ਹਾਂਜੀ,
ਤੇ ਗੱਡੀਆਂ ਨਹੀਂ ਜਾ ਸਕਦੀਆਂ ਹੁਣ ਅੱਗੇ?
ਕੋਈ ਗੱਡੀ ਟਰਾਲੀ ਨਹੀਂ ਜਾਣੀ।
ਗੱਡੀਆਂ ਨਹੀਂ ਜੀ, ਅਸੀਂ ਸਾਡੇ ਦਸ ਫੁੱਟ ਟਰੈਕਟਰ ਥੱਲੇ ਚੱਲ ਗਏ, ਅਸੀਂ ਡੁੱਬ ਗਏ ਹਾਂ।
ਤਾਂ ਬਿਲਕੁਲ ਤਾਂ ਬਿਲਕੁਲ ਇਹ ਟਰੈਕਟਰ ਟਰਾਲੀਆਂ ਦੇ ਲੋਕ ਪਹੁੰਚ ਰਹੇ ਨੇ।
ਆਰਮੀ ਨੇ ਕੱਢਿਆ ਆਣਗੇ।
ਸਰ ਕੀ ਕਹਿ ਰਹੇ ਸੀਗੇ ਤੁਸੀਂ, ਬੇਨਤੀ ਕੀ ਕਹਿ ਰਹੇ ਹੋ?
ਮੈਂ ਜੀ ਜਿੱਥੋਂ ਪਹਿਲਾਂ ਬੇਦੀ ਛੰਨਾ ਤੋਂ ਜਿੱਥੋਂ ਬੰਨ ਟੁੱਟਾ, ਉੱਥੇ ਅਜੇ ਤੱਕ ਸਮਾਨ ਹੀ ਨਹੀਂ ਤੁਹਾਡਾ ਕਿਸੇ ਦਾ ਪਹੁੰਚਿਆ। ਅਸੀਂ ਪਹਿਲੀ ਟਰਾਲੀ ਛੱਡ ਕੇ ਆਏ ਉੱਥੇ।
ਪਹਿਲੀ ਟਰਾਲੀ ਛੱਡ ਕੇ ਬਿਲਕੁਲ, ਤਾਂ ਬੇਦੀ ਛੰਨਾ ਤੱਕ ਜਿਹੜੀ ਕਿਉਂਕਿ ਅਪਰੋਚ ਜਿਹੜੀ ਹੈ ਔਖੀ ਹੈ, ਇਸ ਪਾਸੇ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ। ਜਿਹੜੇ ਨੌਜਵਾਨ ਨੇ ਖੁਦ ਸੱਟ ਵੀ ਲੱਗੀ, ਉਸ ਦੇ ਬਾਵਜੂਦ ਸੇਵਾ ਵੀ ਜਿਹੜੀ ਕਰ ਰਹੇ ਨੇ। ਤਾਂ ਫੌਜ ਦੀਆਂ ਗੱਡੀਆਂ ਵੀ ਇਸ ਪਾਸੋਂ ਤੁਸੀਂ ਦੇਖ ਸਕਦੇ ਹੋ, ਇਸ ਇਲਾਕੇ 'ਚ ਮੂਵਮੈਂਟ ਜਿਹੜੀ ਹੋ ਰਹੀ ਹੈ, ਪਰ ਪਾਣੀ ਦਾ ਲੈਵਲ ਜਿਹੜਾ ਹੈ ਉਹ ਬਹੁਤ ਵੱਧ ਚੁੱਕਾ ਹੈ। ਲੋਕ ਸ਼ਹਿਰਾਂ ਤੋਂ ਜਿਸ ਵੀ ਆਪਣੀ ਹਾਲਾਤਾਂ ਦੇ ਵਿੱਚ ਪਹੁੰਚ ਰਹੇ ਨੇ, ਇਸ ਗੱਡੀ ਦੇ ਵਿੱਚ ਦੇਖ ਸਕਦੇ ਹੋ ਆਪਣੀ ਰਸਦ ਲੈ ਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਵੱਖ-ਵੱਖ ਥਾਵਾਂ ਤੋਂ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਅੰਮ੍ਰਿਤਸਰ ਦੀ Ajnala ਦੀਆਂ ਨੇ, ਜਿੱਥੇ Ajnala ਸ਼ਹਿਰ ਦੇ ਵਿੱਚ ਅਸੀਂ ਕਾਫੀ ਇਸ ਤਰ੍ਹਾਂ ਦੀਆਂ ਕਾਰਾਂ ਦੇਖੀਆਂ ਜਿਨ੍ਹਾਂ ਦੇ ਵਿੱਚ ਲੋਕ ਜਿਹੜੇ ਨੇ ਆਪਣੀ ਰਸਦ ਲੈ ਕੇ ਇੱਥੇ ਪਹੁੰਚੇ ਨੇ। ਇਸ ਪਾਸੇ ਪਾਣੀ ਜਿਹੜਾ ਹੈ ਉਹ ਵੀ ਪਹੁੰਚਿਆ ਹੈ, ਪਾਣੀ ਕਾਫੀ ਵੱਧਦਾ ਜਾ ਰਿਹਾ ਹੈ, ਪਰ ਲੋਕ ਜਿਹੜੇ ਨੇ ਜਿੰਨੇ ਜੋਗੇ ਵੀ ਨੇ, ਕਿਉਂਕਿ ਬਹੁਤ ਸਾਰੀਆਂ ਕਾਰਾਂ ਪਿੱਛੇ ਵੀ ਰੁਕੀਆਂ ਸੀ, ਚੱਲਦੇ ਚੱਲਦੇ ਗੱਲ ਵੀ ਕਰ ਰਹੇ ਨੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਸਿੰਘ ਜੋੜਾ ਜੀ ਮੇਰਾ ਨਾਮ ਆ।
ਜੋੜਾ ਸਾਹਿਬ। ਹਾਂਜੀ ਜੋੜਾ ਸਾਹਿਬ, ਇੱਕ ਤੁਸੀਂ ਰਸਦ ਉਹਨਾਂ ਲੋਕਾਂ ਲਈ ਲੈ ਕੇ ਪਹੁੰਚੇ ਨੇ, ਕੀ ਕੀ ਲੈ ਕੇ ਆਏ?
ਜੀ ਜੀ ਜਿਹੜੀ ਇਹ ਤਰਾਸਦੀ ਪੰਜਾਬ ਦੇ ਵਿੱਚ ਆਪਣੇ ਖਾਸ ਕਰਕੇ ਅੰਮ੍ਰਿਤਸਰ ਅੰਮ੍ਰਿਤਸਰ ਦੇ ਵਿੱਚ ਆਈ ਆ, ਉਹਦੇ ਵਾਸਤੇ ਅਸੀਂ ਜਿਹੜੀ ਜਿਹੜਾ ਰਸਦ ਲੈ ਕੇ ਆਏ ਆ, ਜਿਹੜਾ ਜਿਹਦੀ ਅਗਵਾਈ ਸਾਡੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਨਾਲ ਅਸੀਂ ਇਹ ਕਰਨ ਆਏ ਆ।
ਇਹਦੇ ਕੋਲ ਹੀ ਸ਼ਾਰਟ ਕਰੀਏ ਨਾਲ।
ਇਹੀ trade wing Punjab Aam Aadmi Party trade wing ਦੀ ਟੀਮ ਆ ਸਾਡੀ।
ਸਰ, ਇਹ ਦੱਸੋ ਲੈ ਕੇ ਕੀ ਕੀ ਆਏ ਜੇ? ਆਟਾ ਦੇ
ਇਹਦੇ ਵਿੱਚ ਆਟਾ ਆ, ਆਪਣੇ ਕੋਲ ਅਮੁੱਲ ਦਾ ਸੁੱਕਾ ਦੁੱਧ ਆ ਤੇ ਰਸ ਨੇ, ਬੰਦ ਨੇ ਤੇ ਪਾਣੀ ਦੀਆਂ ਬੋਤਲਾਂ ਨੇ। ਇਹ ਸਾਰੀਆਂ ਆਈਟਮਾਂ ਜਿਹੜੀਆਂ ਅਸੀਂ ਲੈ ਕੇ ਆਏ ਆ। ਤੇ
ਤਾਂ ਬਿਲਕੁਲ ਬਿਲਕੁਲ ਜਿਹੜਾ ਪਾਣੀ ਦਾ ਵੱਧ ਰਿਹਾ ਹੈ ਲੈਵਲ, ਉਸ ਦੇ ਬਾਵਜੂਦ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਐਡਵੋਕੇਟ ਰਮਨ ਜੀ।
ਐਡਵੋਕੇਟ ਸਾਹਿਬ, ਤੁਸੀਂ ਵੀ ਅੱਜ ਇੱਥੇ ਪਹੁੰਚੇ ਜੇ, ਕਿਉਂਕਿ ਪਿੰਡਾਂ ਦੇ ਲੋਕਾਂ ਕੋਲ ਟਰਾਲੀਆਂ ਹੁੰਦੀਆਂ, ਸ਼ਹਿਰ ਦੇ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ 'ਚ ਲੈ ਕੇ ਆ ਰਹੇ ਨੇ।
ਸਰ, ਸਾਡੇ ਕੋਲ ਜਿਹੜੀ ਗੱਡੀ ਸੀ, ਅਸੀਂ ਪੂਰੀ ਗੱਡੀ ਭਰ ਕੇ ਅੱਜ ਆਪਣੇ ਭਰਾਵਾਂ ਵਾਸਤੇ, ਭੈਣਾਂ ਵਾਸਤੇ, ਮਾਵਾਂ ਵਾਸਤੇ, ਬੱਚਿਆਂ ਵਾਸਤੇ ਜੋ ਬਣ ਸਕਦਾ ਸੀ ਅਸੀਂ ਘਰੋਂ ਲੈ ਕੇ ਆਏ ਹਾਂ ਔਰ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਰੈਗੂਲਰ ਕੱਲ੍ਹ ਵੀ ਆਏ ਸੀ, ਅੱਜ ਵੀ ਆ ਰਹੇ ਔਰ ਅੱਗੋਂ ਵੀ ਆਉਂਦੇ ਰਵਾਂਗੇ, ਜੋ ਵੱਧ ਤੋਂ ਵੱਧ ਸੇਵਾ ਹੋ ਸਕੇਗੀ।
ਬਿਲਕੁਲ, ਤਾਂ ਇਹੋ ਪੰਜਾਬੀਅਤ ਦੀ ਖਾਸੀਅਤ ਹੈ। ਤਾਂ ਸਰ
ਸਮਾਨ ਅਸੀਂ ਉੱਥੋਂ ਆਏ ਆ, ਮੈਂ ਨੌ ਵਜੇ ਦਾ ਤੁਰਿਆ ਇੱਥੋਂ, ਮੈਨੂੰ ਡੇਢ ਵੱਜ ਗਿਆ ਜੀ, ਡੇਢ ਵੱਜ ਗਿਆ।
ਜੀ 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 ਜੀ
ਬੇਦੀ ਛੰਨਾ ਕੋਟ ਰਜਾਦਾ ਲਾਗੇ ਸਮਾਨ ਭੇਜੋ ਜਿੱਥੋਂ ਸਭ ਤੋਂ ਜ਼ਿਆਦਾ।
ਕਿਹੜੇ ਤੁਸੀਂ ਕਿਹੜੇ ਪਿੰਡੋਂ ਆਏ ਸੀਗੇ?
ਅਸੀਂ ਗਮਟਾਲੇ ਪਿੰਡ ਤੋਂ ਆਏ ਆ।
ਓਕੇ
ਸਾਨੂੰ ਹੋਲੀ ਹਾਰਟ ਸਕੂਲ ਵਾਲਿਆਂ ਨੇ ਵੀ ਬੜਾ ਰਾਸ਼ਨ ਦਿੱਤਾ, ਅਸੀਂ ਉਹ ਵੀ ਸਾਰਾ ਉੱਥੇ
ਜੀ, ਗੱਲ ਇਹ ਆ ਕਿ ਉਦੋਂ ਤੱਕ ਪਹੁੰਚਣਾ ਚਾਹੀਦਾ, ਬੇਦੀ ਛੰਨਾ ਤੱਕ ਪਹੁੰਚਣਾ ਚਾਹੀਦਾ।
ਬੇਦੀ ਛੰਨਾ ਤੱਕ ਪਹੁੰਚੇ।
ਤਾਂ ਇਸ ਪਾਸੇ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰਸਤਾ ਹੈ ਅਗਲੇ ਪਾਸੇ ਜੋ ਜਾਂਦਾ, ਇਹ ਤੋਂ ਤੁਸੀਂ ਦੇਖ ਸਕਦੇ ਹੋ ਫੌਜ ਦੇ ਟਰੱਕ ਜਿਹੜੇ ਨੇ ਉਹ ਲਗਾਤਾਰ ਅੱਗੇ ਵਧ ਰਹੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲਗਾਤਾਰ ਤੁਸੀਂ ਕਿ ਜਿਹੜੀਆਂ ਇਹਨਾਂ ਤਸਵੀਰਾਂ ਦੇ ਜ਼ਰੀਏ ਕਿ ਪਾਣੀ ਦਾ ਪੱਧਰ ਕਿਵੇਂ ਵਧ ਰਿਹਾ ਹੈ, ਕਿਉਂਕਿ ਬੀਤੇ ਕੱਲ ਇਸ ਜਗ੍ਹਾ ਦੇ ਉੱਤੋਂ ਵਹੀਕਲ ਜਿਹੜੇ ਸੀਗੇ ਉਹ ਅੱਗੇ ਮੂਵ ਕਰ ਪਾ ਰਹੇ ਸੀ। ਅਸੀਂ ਵੀ ਬੀਤੇ ਕੱਲ ਇੱਥੋਂ ਅਗਲੇ ਪਾਸੇ ਜਾਣ ਗਏ ਸੀਗੇ ਸ਼ੂਟ ਕਰਕੇ ਕਿ ਦਰਸ਼ਕਾਂ ਤੱਕ ਆਪ Dainik Savera ਦੀ ਰਿਪੋਰਟ ਸੀ ਪਹੁੰਚਾ ਕੇ ਆਏ, ਪਰ ਅੱਜ ਇਸ ਜਗ੍ਹਾ ਦੇ ਉੱਤੇ ਕਿਉਂਕਿ ਟਰੈਕਟਰ ਵੀ ਅਗਲੇ ਪਾਸੇ, ਜੋ ਜਾਣਕਾਰੀ ਮਿਲੀ ਹੈ, ਟਰੈਕਟਰ ਵੀ ਅਗਲੇ ਪਾਸੇ ਜਿਹੜਾ ਸੀ ਪਾਣੀ ਦੇ ਵਿੱਚ ਡੁੱਬ ਗਿਆ ਹੈ। ਤਾਂ ਇਹ ਤੋਂ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ, ਕਿਉਂਕਿ ਅੱਜ ਬਾਰਿਸ਼ ਹੋਈ ਹੈ, ਪਹਿਲਾਂ ਉਮੀਦ ਇਹ ਕੀਤੀ ਜਾ ਰਹੀ ਸੀ ਕਿ ਬਾਰਿਸ਼ ਪਾਣੀ ਦਾ ਲੈਵਲ ਘਟੇਗਾ, ਪਰ ਅੱਜ ਬਾਰਿਸ਼ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਲੈਵਲ ਹੈ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਗਿਆ ਹੈ ਔਰ ਲਗਾਤਾਰ ਬੱਦਲ ਜਿਹੜੇ ਘੁਲੇ ਹੋਏ ਨੇ। ਜਿਵੇਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਕਿ ਪਾਣੀ ਦੀ ਜਿਹੜੀ ਹੈ ਲਗਾਤਾਰ ਮਾਰ ਵੱਧ ਸਕਦੀ ਹੈ, ਤਾਂ ਉਸੇ ਤਹਿਤ ਹੀ ਬਾਰਿਸ਼ ਜਿਹੜੀ ਇੱਥੇ ਹੋ ਰਹੀ ਹੈ। ਤੇ ਪਰ ਲੋਕ ਜਿਹੜੇ ਨੇ, ਸਮਾਜ ਸੇਵੀ ਜਥੇਬੰਦੀਆਂ, ਪਿੰਡਾਂ ਦੇ ਲੋਕ ਆਪਣੇ ਪੱਧਰ ਦੇ ਉੱਤੇ ਪ੍ਰਸ਼ਾਸਨ ਦੇ ਦਾਅਵੇ ਕਰ ਰਹੇ, ਆਪਣੇ ਪੱਧਰ ਤੇ ਲੱਗੇ ਹੋਏ ਨੇ, ਪਰ ਪਿੰਡਾਂ ਦੇ ਲੋਕਾਂ ਨੇ ਆਪਣੇ ਜਿਹੜੇ ਕਿਉਂਕਿ ਭੈਣ ਭਰਾ ਉਹਨਾਂ ਦੇ ਹੀ ਨੇ ਇਸ ਮਾਝੇ ਦੇ ਵਿੱਚ, ਨਾਲ ਦੇ ਪਿੰਡਾਂ ਦੇ ਲੋਕ ਜਿੰਨੇ ਵੀ ਨੇ ਆਪਣੀਆਂ ਟਰਾਲੀਆਂ ਦੇ ਵਿੱਚ ਰਸਦ ਲੈ ਕੇ ਇੱਥੇ ਪਹੁੰਚ ਰਹੇ ਨੇ, ਉਹਨਾਂ ਤੱਕ ਪਹੁੰਚਾਈ ਹੈ। ਔਰ ਜੋ ਜਾਣਕਾਰੀ ਸਾਨੂੰ ਇੱਥੋਂ ਦਿੱਤੀ ਹੈ ਕਿ ਪਹਿਲੀ ਟਰਾਲੀ ਬੇਦੀ ਛੰਨਾ ਤੱਕ ਜਿਹੜੀ ਪਹੁੰਚੀ ਹੈ। ਬਹੁਤ ਮੁਸ਼ਕਲ ਹਾਲਾਤ ਨੇ, ਪਰ ਉਸ ਬਾਵਜੂਦ ਵੀ ਇਹ ਲੋਕ ਜਿਹੜੇ ਨੇ ਇਸ ਪਾਸੇ ਟਰਾਲੀਆਂ ਤੇ ਪਹੁੰਚ ਰਹੇ ਨੇ। ਪਾਣੀ ਦਾ ਪੱਧਰ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿਸ ਲੈਵਲ ਤੱਕ ਪਾਣੀ ਦਾ ਜਿਹੜਾ ਲੈਵਲ ਹੈ। ਤੇ ਲਗਾਤਾਰ Dainik Savera ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਤੱਕ ਇਹ ਪਲ ਪਲ ਦੀ ਰਿਪੋਰਟ ਅਜਨਾਲੇ ਦੀ ਪਹੁੰਚਾ ਰਹੇ ਹਾਂ। ਅਜਨਾਲੇ ਸ਼ਹਿਰ ਦੇ ਵਿੱਚ ਪਾਣੀ ਦੀ ਮਾਰ ਕੱਲ ਸਵੇਰੇ ਪਹੁੰਚੀ ਸੀ, ਕੱਲ ਪਹਿਲਾ ਦਿਨ ਸੀ ਜਦੋਂ ਅਜਨਾਲੇ ਦੇ ਵਿੱਚ ਪਾਣੀ ਜਿਹੜਾ ਇੱਥੋਂ ਤੱਕ ਪਹੁੰਚਿਆ, ਤੇ ਹੁਣ ਇਹ ਜਿਹੜੀ ਪਾਣੀ ਜਿਹੜਾ ਇਸੇ ਤਰ੍ਹਾਂ ਜੇਕਰ ਬਰਸਾਤ ਹੁੰਦੀ ਰਹੀ ਤਾਂ ਹਾਲਾਤ ਹੋਰ ਗੰਭੀਰ ਹੋ ਸਕਦੇ ਨੇ। ਸੱਕੀ ਨਾਲੇ ਤੋਂ ਅਗਲੇ ਪਾਸੇ ਜਿਹੜਾ ਪਾਣੀ ਹੈ, ਕਿਉਂਕਿ ਅਜਨਾਲਾ ਸ਼ਹਿਰ ਦੇ ਵਿੱਚ ਅੱਜ ਦੁਕਾਨਾਂ ਵੀ ਜਿਹੜੀਆਂ ਨੇ ਉਹ ਬੰਦ ਨੇ। ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ ਤੱਕ ਪਾਣੀ ਜਿਹੜਾ ਪਹੁੰਚ ਚੁੱਕਾ ਹੈ, ਪਿਛਲੇ ਪਾਸੇ ਤੱਕ ਪਾਣੀ ਹੈ। ਤੇ ਲੋਕ ਜਿਹੜੇ ਨੇ ਇੱਥੇ ਜਿਹੜੇ ਆਪਣੇ ਅਜਨਾਲਾ ਦੇ ਬਾਜ਼ਾਰ ਵੀ ਜਿਹੜੇ ਸੀ ਕਾਫੀ ਅੱਜ ਬੰਦ ਦਿਖਾਈ ਦਿੱਤੇ ਸੀ। ਤਾਂ ਫੌਜ ਦੀਆਂ ਟੀਮਾਂ, ਐਨਡੀਆਰਐਫ ਦੀਆਂ ਟੀਮਾਂ, ਜ਼ਿਲ੍ਹਾ ਪ੍ਰਸ਼ਾਸਨ, ਇਹ ਸਭ ਇੱਥੇ ਆਪਣੇ ਆਪਣੇ ਪੱਧਰ ਤੇ ਉਪਰਾਲੇ ਜਿਹੜੇ ਕਰ ਰਹੇ ਨੇ, ਪਰ ਬਾਰਿਸ਼ ਨੇ ਜਿਹੜਾ ਹੈ ਇਸ ਦੇ ਕੰਮ ਦੇ ਵਿੱਚ ਜ਼ਰੂਰ ਥੋੜਾ ਜਿਹਾ ਵਿਘਨ ਪਾਇਆ ਹੈ। ਤੇ ਅਗਲੇ ਸਮੇਂ ਦੇ ਵਿੱਚ ਹੁਣ ਇਹ ਬਾਰਿਸ਼ ਰੁਕਦੀ ਹੈ ਜਾਂ ਨਹੀਂ ਰੁਕਦੀ, ਜਾਂ ਸਭ ਦੇ ਵਿਚਾਲੇ ਕਿਵੇਂ ਰੈਸਕਿਊ ਆਪਰੇਸ਼ਨ ਚੱਲਦੇ ਨੇ, Dainik Savera ਦੇ ਜ਼ਰੀਏ ਪਲ ਪਲ ਦੀ ਰਿਪੋਰਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Ajnala, ਅੰਮ੍ਰਿਤਸਰ।